ਬੀਬੀਆਂ ਦਾ ਫ੍ਰੀ ਬੱਸ ਸਫ਼ਰ ਜਿਹੜਾ ਏ, ਉਹ ਜਿਵੇਂ ਅੱਗੇ ਚੱਲਦਾ ਉਵੇਂ ਰੂਟੀਨ 'ਚ ਚੱਲਦਾ ਰਹੂਗਾ। ਕਈ ਮੀਡੀਆ ਚੈਨਲ ਜਾਂ ਅਖਬਾਰਾਂ ਐਵੇਂ ਫੇਕ ਖਬਰਾਂ ਲਾ ਦਿੰਦੇ ਆ ਕਿ ਜਿਹੜਾ ਆਧਾਰ ਕਾਰਡ 'ਤੇ ਫ੍ਰੀ ਬੱਸ ਸਫ਼ਰ ਆ ਉਹ ਬੰਦ ਕੀਤਾ ਜਾਊਗਾ। ਹਾਂ, ਜੇ ਕੋਈ ਨਕਲੀ ਆਧਾਰ ਕਾਰਡ ਪਾਇਆ ਜਾਂਦਾ, ਉਹਦੀ ਚੈਕਿੰਗ ਜ਼ਰੂਰ ਕਰਦੇ ਹਾਂ ਅਸੀਂ, ਉਹਦੇ 'ਤੇ ਕਾਰਵਾਈ ਵੀ ਕਰਦੇ ਹਾਂ। ਪਰ ਜਿਹੜੇ ਸਾਡੀਆਂ ਧੀਆਂ ਭੈਣਾਂ ਪੰਜਾਬ ਦੀਆਂ ਨੇ, ਉਹਨਾਂ ਦੇ ਆਧਾਰ ਕਾਰਡ 'ਤੇ ਇਸੇ ਤਰ੍ਹਾਂ ਹੀ ਫ੍ਰੀ ਬੱਸ ਸਫ਼ਰ ਆ ਜਿਹੜਾ ਉਹ ਰੂਟੀਨ 'ਚ ਚੱਲਦਾ ਰਹੂ। ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ, ਉਹ ਲੋਕਾਂ ਦੇ ਮਸੀਹਾ ਨੇ। ਧੀਆਂ ਭੈਣਾਂ ਤੇ ਸਾਡੀਆਂ ਜਿਹੜੀਆਂ ਮਾਵਾਂ ਆ, ਉਹਨਾਂ ਦੇ ਹੱਕ ਹਕੂਕ ਤੇ ਜੋ ਉਹਨਾਂ ਦੇ ਫਾਇਦੇ ਨੇ, ਉਹ ਸਾਡੇ ਮੁੱਖ ਮੰਤਰੀ ਸਾਹਿਬ ਤੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਉਹ ਅੱਗੇ ਆਉਂਦੇ ਸਮੇਂ 'ਚ ਵੀ ਕਰਦੇ ਰਹਿਣਗੇ ਤੇ ਇਹ ਬੱਸ ਸਫ਼ਰ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਚੱਲਦਾ ਰਹੂਗਾ। ਤੇ ਜਿਹੜੇ ਕੋਈ ਮੀਡੀਆ ਚੈਨਲ ਇਹੋ ਜਿਹੀਆਂ ਫੇਕ ਖਬਰਾਂ ਚਲਾਉਂਦੇ ਆ, ਉਹਨਾਂ ਨੂੰ ਚੇਤਾਵਨੀ ਆ ਵੀ ਗਲਤ ਖਬਰਾਂ ਨਾ ਚਲਾਇਆ ਕਰਨ। ਜਿਹੜੀ ਕੋਈ ਸਹੀ ਖਬਰ ਆ ਜਾਂ ਕੋਈ ਸਾਡਾ ਵਰਜਨ ਲੈ ਕੇ ਉਹ ਕੋਈ ਖਬਰ ਚਲਾਇਆ ਕਰਨ, ਜੇ ਕੋਈ ਪਤਾ ਲੱਗਦਾ ਤੇ ਪੁੱਛ ਕੇ ਚਲਾਇਆ ਕਰਨ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰਨ।